ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਸਮੇਤ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਸਾਂਸਦਾਂ ਨੂੰ ਦੇਣਾ ਚਾਹੀਦਾ ਹੈ ਅਸਤੀਫਾ। ਕੈਪਟਨ ਅਮਰਿੰਦਰ ਸਿੰਘ ਨੇ ਅਕਾਲੀ ਦਲ ਨੂੰ ਪਾਣੀਆਂ ਦੇ ਮੁੱਦੇ ਤੇ ਘੇਰਿਆ। ਸੁਪਰੀਮ ਕੋਰਟ ਵਿੱਚ ਚੱਲ ਰਹੇ ਸਤਲੁਜ ਯਮੁਨਾ ਲਿੰਕ ਨਹਿਰ ਦੇ ਮੁੱਦੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਭਾਈਵਾਲੀ ਦੀ ਕੇਂਦਰ ਸਰਕਾਰ ਨੇ ਭਰੀ ਹੈ ਪੰਜਾਬ ਦਾ ਪਾਣੀ ਵੰਡੇ ਜਾਣ ਦੀ ਹਾਮੀ, ਜਦਕਿ ਪੰਜਾਬ 'ਚ ਅਕਾਲੀ ਦਲ ਦੀ ਸਰਕਾਰ ਨੇ ਕੀਤਾ ਹੈ ਪਾਣੀ ਨਾ ਵੰਡੇ ਜਾਣ ਬਾਰੇ ਮਤਾ ਪੇਸ਼।
ਮੈਂ ਸਮਝਦਾ ਹਾਂ ਕਿ ਸਾਰੇ ਅਕਾਲੀ ਅ, ਅ, ਜਿਹੜੇ ਮਿਨਿਸਟਰਸ ਨੇ ਇਨ ਮੋਦੀ ਦੇ ਕੈਬਨਿਟ 'ਚ, ਉਹ ਅਸਤੀਫਾ ਦੇਣ, because Modi ਦੀ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਕਿਹਾ ਕਿ we agree with what the Solicitor General ਨੇ ਕਿਹਾ ਕਿ ਜੋ ਸੁਪਰੀਮ ਕੋਰਟ ਦਾ ਫੈਸਲਾ ਹੈ ਨਹਿਰ ਨਹਿਰ ਬਣਾਉਣ ਦਾ, ਅਸੀਂ ਉਹਦੇ ਨਾਲ ਸਹਿਮਤ ਹੈ। That means ਜੋ ਉਹਨਾਂ ਦੇ ਨਾਲ ਸਾਥੀ ਨੇ, ਉਹ ਵੀ ਸਹਿਮਤ ਨੇ, ਵਿਚ ਮੀਨਸ ਹਰਸਿਮਰਤ ਕੌਰ।
ਪਾਣੀਆਂ ਦੇ ਮਸਲੇ ਤੇ ਦਿਨ ਭਰ ਭਖੀ ਰਹੀ ਪੰਜਾਬ ਦੀ ਸਿਆਸਤ। ਮਸਲੇ ਤੇ ਵਿਧਾਨ ਸਭਾ ਘੇਰਨ ਜਾ ਰਹੇ ਯੂਥ ਕਾਂਗਰਸੀਆਂ ਤੇ ਲਾਠੀਚਾਰਜ ਅਤੇ ਪਾਣੀ ਦੀਆਂ ਬੁਛਾੜਾਂ ਦਾ ਇਸਤੇਮਾਲ। ਵਿਧਾਨ ਸਭਾ ਅੰਦਰ ਹੰਗਾਮਾ ਕਰ ਰਹੇ ਕਾਂਗਰਸੀ ਵਿਧਾਇਕ ਇੱਕ ਦਿਨ ਲਈ ਮੁਅੱਤਲ। ਪੰਜਾਬ ਸਰਕਾਰ ਵੱਲੋਂ ਪਾਣੀ ਨਾ ਵੰਡੇ ਜਾਣ ਬਾਰੇ ਪੇਸ਼ ਮਤੇ ਤੋਂ ਬਾਅਦ ਕਰ ਰਹੇ ਸੀ ਕੇਂਦਰ ਸਰਕਾਰ ਚੋਂ ਭਾਈਵਾਲੀ ਵਾਪਸ ਲੈਣ ਦੀ ਮੰਗ। ਅਬੋਹਰ ਕਾਂਡ ਦੇ ਮ੍ਰਿਤਕ ਦਲਿਤ ਨੌਜਵਾਨ ਭੀਮ ਟਾਂਕ ਦੇ ਪਰਿਵਾਰ ਦਾ ਮੁੱਖ ਮੰਤਰੀ ਨਿਵਾਸ ਬਾਹਰ ਧਰਨਾ। ਇਨਸਾਫ ਨਾ ਮਿਲਿਆ ਤਾਂ ਕਰਾਂਗੀ ਬਾਦਲ ਦੇ ਘਰ ਮੂਹਰੇ ਖੁਦਕੁਸ਼ੀ, ਮ੍ਰਿਤਕ ਦੀ ਮਾਂ ਵੱਲੋਂ ਚੇਤਾਵਨੀ। ਬਾਦਲ ਸਰਕਾਰ ਤੇ ਲਗਾਏ ਕੇਸ ਦੇ ਮੁੱਖ ਮੁਲਜ਼ਮ ਸ਼ਿਵਲਾਲ ਡੋਡਾ ਨੂੰ ਬਚਾਉਣ ਦੇ ਇਲਜ਼ਾਮ। ਸ਼੍ਰੋਮਣੀ ਅਕਾਲੀ ਦਲ ਨਕਾਰ ਚੁੱਕੀ ਹੈ ਸ਼ਰਾਬ ਕਾਰੋਬਾਰੀ ਸ਼ਿਵਲਾਲ ਡੋਡਾ ਨਾਲ ਕਿਸੇ ਤਰ੍ਹਾਂ ਦੇ ਸਬੰਧ।
ਮੈਂ ਤਾਂ ਇੱਥੇ ਮਰ ਜਾਣਾ, ਮੇਰੇ ਮੁੰਡੇ ਦੀ ਫੋਟੋ ਹੈਗੀ ਹੈ। ਮੈਂ ਇਹ ਨਿਕਲਣ ਨਹੀਂ ਦੇਣਾ ਬਾਹਰ, ਮੈਂ ਮਰ ਜਾਵਾਂਗੀ, ਮੈਂ ਖੜੀ ਰਵਾਂਗੀ।
ਲੁਧਿਆਣਾ ਦੇ ਗਿਆਸਪੁਰਾ ਇਲਾਕੇ 'ਚ ਸਰਕਾਰੀ ਫਲੈਟਾਂ ਤੋਂ ਨਾਜਾਇਜ਼ ਕਬਜ਼ੇ ਹਟਵਾਉਣ ਗਈ ਪੁਲਿਸ ਅਤੇ ਲੋਕਾਂ ਵਿਚਕਾਰ ਟਕਰਾਅ। ਪੁਲਿਸ ਨੇ ਕੀਤਾ ਲਾਠੀਚਾਰਜ। ਲੋਕਾਂ ਨੇ ਖੁਦ ਨੂੰ ਦੱਸਿਆ ਠੱਗੀ ਦਾ ਸ਼ਿਕਾਰ। ਕਿਹਾ, ਇੱਕ ਸ਼ਖਸ ਨੇ ਖੁਦ ਨੂੰ ਨਗਰ ਨਿਗਮ ਮੁਲਾਜ਼ਮ ਦੱਸਦਿਆਂ ਮੋਟੀ ਰਕਮ ਵਸੂਲ ਉਹਨਾਂ ਨੂੰ ਦਵਾਇਆ ਸੀ ਫਲੈਟਾਂ ਦਾ ਕਬਜ਼ਾ। ਜਿਸ ਤਰ੍ਹਾਂ ਪਾਕਿਸਤਾਨੀ ਪੰਜਾਬ 'ਚ ਸਿਖਾਈ ਜਾਂਦੀ ਹੈ ਗੁਰਮੁਖੀ, ਉਸੇ ਤਰ੍ਹਾਂ ਭਾਰਤੀ ਪੰਜਾਬ ਵਿੱਚ ਦਿੱਤਾ ਜਾਣਾ ਚਾਹੀਦਾ ਹੈ ਸ਼ਾਹਮੁਖੀ ਲਿਪੀ ਤੇ ਜ਼ੋਰ। ਸਾਹਿਤਕ ਸਾਂਝ ਵਧਾਉਣ ਲਈ ਪਾਕਿਸਤਾਨ ਤੋਂ ਆਏ ਪੰਜਾਬੀ ਕਵੀ ਅਹਿਮਦ ਸਲੀਮ ਨੇ ਦਿੱਤੇ ਅਹਿਮ ਸੁਝਾਅ। ਪੂਰਾ ਇੰਟਰਵਿਊ ਏਬੀਪੀ ਸਾਂਝਾ ਤੇ।
ਮੈਂ ਇਹ ਕਹਿੰਦਾ ਕਿ ਅਗਰ ਸਿਆਸਤ ਨੇ ਕੰਧਾਂ ਖੜੀਆਂ ਕੀਤੀਆਂ ਤੇ ਸਾਹਿਤ ਨੇ ਬੂਹੇ ਬਾਰੀਆਂ ਖੋਲੀਆਂ ਨੇ ਔਰ ਖਿੜਕੀਆਂ ਬਣਾਈਆਂ ਨੇ।